ਹੈਲੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਅੱਜ ਵੀ ਬਹੁਤ ਬਿਜ਼ੀ ਡੇ ਗਿਆ। ਸਵੇਰੇ ਉੱਠੀ, ਜਲਦੀ ਜਲਦੀ ਤਿਆਰ ਹੋਈ, ਸਕੂਲ ਗਈ, ਫਿਰ ਪੈਂਡਿੰਗ ਵਰਕ ਪਿਆ ਸੀ, ਉਹ ਕੰਪਲੀਟ ਕੀਤਾ, ਪੜ੍ਹਾਇਆ, ਫਿਰ ਘਰ ਆਏ, ਟਿਊਸ਼ਨ ਪੜ੍ਹਾਈ, ਉਸ ਤੋਂ ਬਾਅਦ ਕਿੱਟੀ ਦੇਣ ਗਈ, ਸਬਜ਼ੀ ਲੈ ਕੇ ਆਈ, ਸਬਜ਼ੀ ਬਣਾਈ, ਸਵੇਰ ਦਾ ਕੰਮ ਕੀਤਾ, ਕੱਲ੍ਹ ਲਈ ਸੂਟ ਵਗੈਰਾ ਸਭ ਕੁਛ ਤਿਆਰ ਕਰਕੇ, ਰੈਡੀ ਕਰਕੇ ਰੱਖਣਾ ਹੁੰਦਾ। ਹੁਣ ਥੋੜ੍ਹਾ ਜਿਹਾ ਟਾਈਮ ਮਿਲਿਆ ਸੀ, ਮੈਂ ਕਿਹਾ ਚਲੋ ਵੀਡੀਓ ਬਣਾਉਂਦੇ ਹਾਂ। ਤਾਂ ਉਹਦੇ ਵਿੱਚ ਵੀ ਕਈ ਲੋਕ ਨਾ ਬੜਾ ਹੀ ਪਰੇਸ਼ਾਨ ਕਰਦੇ, ਫੋਨ ਕਰੀ ਜਾਂਦੇ, ਇਹ ਕਰੀ ਜਾਂਦੇ। ਕਿੰਨੀ ਵਾਰੀ ਸਮਝਾਇਆ ਕਿ ਵੀ ਨਹੀਂ, ਜਿੰਨੀ ਦੇਰ ਨਾ ਕਈਆਂ ਨੂੰ ਤਾਂ ਬਲੌਕ ਨਾ ਨਾ ਪਾਓ, ਉਨੀ ਦੇਰ ਉਹ ਹਟਦੇ ਨਹੀਂ। ਨਹੀਂ, ਵਿਦਆਊਟ ਰੀਜ਼ਨ ਕਿਸੇ ਨੂੰ ਤੁਸੀਂ ਫੋਨ ਕਰਦੇ ਹੋ ਤੇ ਵੀ ਤਾਂ ਕੋਈ ਚੰਗੀ ਗੱਲ ਨਹੀਂ ਨਾ ਹੁੰਦੀ, ਕਿਉਂਕਿ ਅਗਲਾ ਬੰਦਾ ਚਲੋ ਰਿਲੈਕਸ ਹੋ ਕੇ ਤੁਹਾਨੂੰ, ਤੁਸੀਂ ਲਾਈਕ ਕਰੋਗੇ ਵੀਡੀਓ ਨੂੰ, ਸ਼ੇਅਰ ਕਰੋਗੇ ਤਾਂ ਅਗਲਾ thank you ਬੋਲ ਦੇਗਾ, ਇਸ ਤੋਂ ਵੱਧ ਤੇ ਕੁਛ ਹੁੰਦਾ ਨਹੀਂ। ਤੇ ਫਿਰ ਤੁਸੀਂ ਬੇਫਜ਼ੂਲ ਲੋਕਾਂ ਦੇ ਘਰਾਂ 'ਚ ਫੋਨ ਲਾਈ ਜਾਂਦੇ ਤੇ ਉਹਦਾ ਕੋਈ ਰਿਸਪੌਂਸ ਨਹੀਂ ਨਿਕਲਣਾ ਇੱਧਰੋਂ। ਦਿਮਾਗ ਖਰਾਬ ਹੈ ਲੋਕਾਂ ਦੇ। ਇੰਨੀਆਂ ਇੰਨੀਆਂ ਕੰਟਰੀ 'ਚ ਘਟਨਾਵਾਂ ਹੁੰਦੀਆਂ, ਕੌਣ ਕਿਸੇ ਅਣਜਾਣ ਬੰਦਿਆਂ ਨੂੰ ਬੁਲਾਉਂਦਾ ਆ? ਕੋਈ ਟਰਸਟ ਨਹੀਂ ਕਰਦਾ। ਇਹ ਤਾਂ ਦਿਮਾਗ ਖਰਾਬ ਹੈ ਲੋਕਾਂ ਦੇ। ਇੱਦਾਂ ਹੀ ਕਿਸੇ ਦੇ ਉੱਤੇ ਬੋਲਣ ਲੱਗ ਜਾਣਗੇ, ਕਦੀ ਫੋਨ, ਕਦੀ ਕੁਛ, ਕਦੀ ਕੁਛ। ਨੋ, ਹਮ ਸੱਚੇ ਹੈ। ਕੌਣ ਜਾਣਦਾ? ਗਲਤ ਗੱਲ ਹੁੰਦੀ ਹੈ। ਵੀਡੀਓ ਦੇਖੋ, ਇੰਟਰਨੈਟ 'ਤੇ ਜੋ ਮੈਟਰ ਹੈ ਉਹਦੇ ਨਾਲ ਟਾਈਮ ਗੁਜ਼ਾਰੋ, ਆਪ ਬਣਾਓ, ਕੋਈ ਕੰਮ ਕਰੋ। ਮੈਂ ਤਾਂ ਇਹੀ ਹਰ ਇੱਕ ਨੂੰ ਸਲਾਹ, ਇੱਕ ਟੀਚਰ ਆ, ਉਹਦੇ ਨਾਤੇ ਤੇ ਇਹੀ ਸਲਾਹ ਦਿੰਦੀ ਹਾਂ ਕਿ ਕੰਮ ਕਰੋ, ਕੰਮ ਕਰਕੇ ਆਪਣਾ ਤੁਸੀਂ ਟਾਈਮ ਪਾਸ ਕਰੋ। ਇਹ ਥੋੜ੍ਹੀ ਹੁੰਦਾ ਕਿ ਕਿਸੇ ਨੂੰ ਕਦੀ ਫੋਨ ਲਾਈ ਜਾਓ, ਕਦੀ ਡਿਸਟਰਬ ਕਰੀ ਜਾਓ, ਅਗਲਾ ਜੋਬ 'ਤੇ ਆ, ਉੱਥੇ ਫੋਨ ਲਾਈ ਜਾਓ। ਤੁਸੀਂ ਇੰਨੇ ਵਿਹਲੇ ਹੋ ਕਿ ਸਾਰਾ ਦਿਨ ਫੋਨ ਤੋਂ ਇਲਾਵਾ ਤੁਹਾਨੂੰ ਕੋਈ ਕੰਮ ਹੀ ਹੈ ਨਹੀਂ ਗੀ। ਮੈਨੂੰ ਸਮਝ ਨਹੀਂ ਆਉਂਦੀ।